ਆਮ ਤੌਰ ਤੇ ਇਹ ਗੱਲ ਆਖੀ ਜਾਂਦੀ ਆ, ਔਰਤ ਭਾਵੇਂ ਜਿੱਡਾ ਮਰਜ਼ੀ ਗੁਨਾਹ ਕਰ ਲੇ, ਜੇਕਰ ਉਹ ਸੁੰਦਰ ਆ ਤਾਂ ਉਹਨੂੰ ਰਹਿਮ ਮਿਲ ਹੀ ਜਾਂਦਾ। ਇਹ ਗੱਲ ਆਮ ਹੀ ਵਿਚਾਰੀ ਜਾਂਦੀ ਆ ਕਿ ਔਰਤ ਦੇ ਪ੍ਰਤੀ ਮਰਦ ਨਰਮ ਰੁਖ ਰੱਖਦਾ ਏ। rupinderkaur ਨੇ ਜਿੱਡਾ ਵੱਡਾ ਗੁਨਾਹ ਕੀਤਾ, ਇੱਕ ਜਿਹੜਾ ਮਾਂ ਪਿਓ ਦਾ ਇਕਲੌਤਾ ਪੁੱਤਰ, ਜਿਹੜਾ ਬੇਦੋਸ਼ ਸੀ, ਜਿਹਦਾ ਕੋਈ ਦੋਸ਼ ਨਹੀਂ ਸੀ, ਬੜਾ ਸ਼ਰੀਫ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਸਿਰਫ ਆਪਣੀ ਅਯਾਸ਼ੀ ਦੇ ਲਈ, ਆਪਣੇ ਨਜਾਇਜ਼ ਸੰਬੰਧ ਦੇ ਲਈ, ਸਰੀਰਕ ਸੁੱਖ ਦੇ ਲਈ ਉਸ ਜਿਹੜਾ ਬਲੈਕੀਆ ਕਿਸਮ ਦਾ ਇਨਸਾਨ ਸੀ, ਜਿਹਦੇ ਸੰਪਰਕ ਦੇ ਵਿੱਚ 5 ਮਹੀਨੇ ਪਹਿਲਾਂ ਇਹ ਆਈ ਸੀ, ਉਹਦੇ ਨਾਲ ਰਲ ਕੇ gurwindersingh ਦੇ ਘਰੇ ਹੀ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨੇ ਇਹ ਨਹੀਂ ਵੇਖਿਆ ਕਿ ਗੁਰਵਿੰਦਰ ਦੇ ਵਿੱਚ ਕੋਈ ਕਮੀ ਕੀ ਹੈ, ਗੁਰਵਿੰਦਰ ਨੇ ਮੇਰੇ ਮਾਂ ਪਿਓ ਦੇ ਉੱਤੇ ਕਿੱਡਾ ਜਿਹੜਾ ਅਹਿਸਾਨ ਕੀਤਾ, ਜਦੋਂ ਮੇਰਾ ਬਾਪ ਬਿਮਾਰ ਸੀ ਉਹਨੂੰ ਆਪਦੇ ਬਾਪ ਵਾਂਗ ਸਾਂਭਿਆ। ਇਹਨੇ ਇਹ ਨਹੀਂ ਸੋਚਿਆ ਕਿ ਮੁੰਡੇ ਅੱਜ ਕੱਲ੍ਹ ਕਿੱਲਿਆਂ ਦੇ ਰੇਟ ਲਾਉਂਦੇ ਆ, ਗੁਰਵਿੰਦਰ ਨੇ ਮੇਰੇ ਘਰੋਂ ਪਾਣੀ ਵੀ ਨਹੀਂ ਪੀਤਾ। ਇਹ ਸਭ ਗੱਲਾਂ ਭੁਲਾ ਕੇ ਇਹਨੇ ਸਿਰਫ ਤੇ ਸਿਰਫ ਆਪਣੇ ਮਨ ਦੀ ਪੁਗਾਉਣ ਲਈ, ਆਪਣੇ ਦਿਮਾਗ ਤੇ ਜਿਹੜਾ ਇਸ਼ਕ ਚੜ੍ਹਿਆ ਹੋਇਆ ਸੀ ਉਹਨੂੰ ਪ੍ਰਵਾਨ ਚੜ੍ਹਾਉਣ ਲਈ ਤੇ ਆਪਣੇ ਆਪ ਨੂੰ ਨਾਲੇ ਤਾਂ ਸਮਾਜ ਦੇ ਵਿੱਚ ਸਹੀ ਰੱਖਣ ਲਈ ਤੇ ਨਾਲੇ ਆਪਣੇ ਜਿਹੜੇ ਇੱਕ ਨਜਾਇਜ਼ ਰਿਸ਼ਤਾ ਸੀ ਉਹਨੂੰ ਜਾਇਜ਼ ਦਿਖਾਉਣ ਦੇ ਲਈ ਇਹਨੇ ਇੱਕ ਮਾਂ ਪਿਓ ਦਾ ਬੜਾ ਭਗਤ ਬੰਦਾ ਜਿਹੜਾ ਉਹਨੂੰ ਮਾਰ ਮੁਕਾਇਆ। ਚਲੋ ਕਾਨੂੰਨ ਨੇ ਆਪਣਾ ਕੰਮ ਕੀਤਾ, ਪੁਲਿਸ ਨੇ ਇਹਨੂੰ ਚੱਕ ਕੇ ਪਹਿਲੇ 2-3 ਘੰਟਿਆਂ 'ਚ ਹੀ ਉਹਦੇ ਪਤਾ ਲਾ ਲਿਆ, ਕਿਉਂਕਿ ਪੁਲਿਸ ਦੇ ਕੋਲ ਅਜਿਹੇ ਜਿਹੜੇ ਕਾਫੀ ਜਿਹੜੇ ਕੇਸ ਆਉਂਦੇ ਰਹਿੰਦੇ ਆ। ਕਈ ਲੋਕ ਇਹ ਗੱਲ ਭੁੱਲ ਗਏ, ਤੁਹਾਨੂੰ ਦੱਸ ਦਿੰਦੇ ਕਿ ਪਹਿਲਾ ਕੇਸ ਨਹੀਂ, ਇੱਕ ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਕੇਸ ਆਇਆ ਸੀ ਜਿੱਥੇ ਮਾਮੀ ਤੇ ਭਾਣਜੇ ਨੇ ਰਲ ਕੇ ਇਹੋ ਜਿਹਾ ਹੀ, ਜਿਵੇਂ ਰੁਪਿੰਦਰ ਨੇ ਜਿਵੇਂ ਇੱਕ ਬਹੁਤ ਘਟੀਆ ਕੰਮ ਕੀਤਾ, ਐਵੇਂ ਹੀ ਮਾਮੀ ਭਾਣਜੇ ਨੇ ਰਲ ਕੇ ਭਾਣਜੇ ਨੇ ਮਾਮੇ ਨੂੰ ਮੌਤ ਦੇ ਘਾਟ ਉਤਾਰਤਾ ਸੀ। ਮਾਮਾ ਹੀ ਉਹਨੂੰ ਆਪਣੇ ਘਰ ਲੈ ਕੇ ਆਇਆ ਸੀ, ਪਰ ਭਾਣਜੇ ਦਾ ਮਾਮੀ ਦੇ ਨਾਲ ਗਲਤ ਜਿਹੜਾ ਰਿਸ਼ਤਾ ਬਣ ਗਿਆ ਸੀ ਤੇ ਮੁਕਤਸਰ ਜ਼ਿਲ੍ਹੇ ਦੀ ਇਹ ਘਟਨਾ ਸੀ ਅੱਜ ਤੋਂ 10 ਸਾਲ ਪਹਿਲਾਂ ਦੀ। ਪਰ ਰੁਪਿੰਦਰ ਨੇ ਵੀ ਅਜਿਹਾ ਹੀ ਕੀਤਾ, ਆਪਣੇ ਪ੍ਰੇਮੀ ਦੇ ਨਾਲ ਰਲ ਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਦਾ। ਇਹਨੂੰ ਨਹੀਂ ਉਦੋਂ ਮੀਡੀਆ ਨੇ ਇੰਨੀ ਗੱਲ ਨਹੀਂ ਚੱਕੀ ਸੀ ਤੇ ਇੰਨੀ ਗੱਲ ਇਹ ਪਾਪੂਲਰ ਨਹੀਂ ਹੋਈ, ਪਰ ਹੁਣ ਜਿਹੜਾ ਇਹਨੇ ਦੋਸ਼ ਕੀਤਾ, ਜਿੱਥੇ ਲੋਕਾਂ ਨੇ ਬਹੁਤ ਲਾਹਨਤਾਂ ਇਹਨੂੰ ਪਾਈਆਂ, ਉੱਥੇ ਹੀ ਜਿਹੜੇ ਲੋਕ ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਆ, ਉਹ ਵੀ ਇਨਸਾਨ ਆ। ਉਹਨਾਂ ਨੇ ਵੀ ਇਹਦੀ ਚੰਗੀ ਖੁੰਬ ਠੱਪੀ। ਰਿਮਾਂਡ ਦੇ ਵਿੱਚ ਵੀ ਇਹ ਤੋਤੇ ਵਾਂਗ ਬੋਲੀ। ਇਹਦੇ ਪ੍ਰੇਮੀ ਨੇ ਤੇ ਇਹਦੇ ਸਾਹਮਣੇ ਬਹਾ ਕੇ ਜਦੋਂ ਇੱਕ ਦੂਜੇ ਨੂੰ ਪੁੱਛਗਿੱਛ ਕੀਤੀ, ਉਦੋਂ ਕਹਿਤਾ ਕਿ ਮੈਂ ਨਹੀਂ ਸੀ ਚਾਹੁੰਦਾ ਗੁਰਵਿੰਦਰ ਨੂੰ ਮਾਰਨਾ, ਮੈਂ ਕਹਿੰਦਾ ਸੀ ਤੂੰ ਤਲਾਕ ਲੈ ਲਾ, ਪਰ ਇਹ ਕਹਿੰਦੀ ਸੀ ਤੇਰੇ ਕੋਲ ਜ਼ਮੀਨ ਜਾਇਦਾਦ ਹੈ ਨਹੀਂ, ਜੇ ਮੈਂ ਤਲਾਕ ਲਊਂਗੀ, ਪਹਿਲੀ ਗੱਲ ਮੈਂ ਆਪਦੇ ਮਾਂ ਪਿਓ ਨਾਲੋਂ ਟੁੱਟ ਜੂੰਗੀ, ਮੇਰੇ ਮਾਂ ਪਿਓ ਨੇ ਨਹੀਂ ਮੰਨਣਾ, ਫੇਰ ਜ਼ਮੀਨ ਜਾਇਦਾਦ ਆਪਣੇ ਕੋਲ ਕਿਵੇਂ ਆਊਗੀ? ਆਪਾਂ ਜਿਹੜੀ ਮੈਨੂੰ ਇਹ ਗੁਰਵਿੰਦਰ ਦੀ ਜ਼ਮੀਨ ਆਉਂਦੀ ਹੈ, ਕਹਿੰਦੀ ਸੀ ਜ਼ਮੀਨ ਚਾਹੀਦੀ ਆ, ਪਰ ਗੁਰਵਿੰਦਰ ਨਾਲ ਨਫ਼ਰਤ ਕਰਦੀ ਸੀ ਇਹ। ਹੁਣ ਜਦੋਂ ਜੇਲ੍ਹ ਦੇ ਵਿੱਚ ਚਲੀ ਗਈ ਆ, ਮਾਂ ਪਿਓ ਨੇ ਇੱਕ ਵਾਰ ਇਹ ਗੱਲ ਸੋਚੀ ਸੀ ਕਿ ਇਹਨੂੰ ਜਿਹੜੀ ਜੇਲ੍ਹ ਤਾਂ ਹੋ ਗਈ ਆ, ਹੁਣ ਇਹਨੂੰ ਸਜ਼ਾ ਵੀ ਸਖਤ ਹੋਵੇ, ਲੰਮਾ ਸਮਾਂ ਜੇਲ੍ਹ 'ਚ ਰਵੇ, ਸਾਡਾ ਪੁੱਤ ਤਾਂ ਮਾਰਤਾ, ਹੁਣ ਇਹ ਬਾਹਰ ਅਯਾਸ਼ੀਆਂ ਨਾ ਕਰੇ। ਪਰ ਬੜਾ ਹੈਰਾਨ ਕਰਨ ਵਾਲਾ ਜਿਹੜਾ ਸੱਚ ਸਾਹਮਣੇ ਆਇਆ, ਇਲਾਕੇ ਦਾ ਬੜਾ ਮਸ਼ਹੂਰ ਵਕੀਲ ਮਹੀਪਿੰਦਰ ਸਿੰਘ ਸੇਖੋਂ, ਉਹਨਾਂ ਨੇ ਜਦੋਂ ਇਹ ਗੱਲ ਮੀਡੀਆ ਦੇ ਸਾਹਮਣੇ ਰੱਖੀ ਕਿ ਜਿਹੜੀ ਇਹ rupinderkaur ਆ ਜੇਲ੍ਹ ਦੇ ਵਿੱਚ ਹਿੜ-ਹਿੜ ਕਰਦੀ ਐਂ ਫਿਰਦੀ ਆ ਜਿਵੇਂ ਬਹੁਤ ਬਹਾਦਰੀ ਦਾ ਕੰਮ ਕਰਕੇ ਆਈ ਆ, ਤੇ ਜੇਲ੍ਹ ਦਾ ਸਟਾਫ ਵੀ ਇਹਦੇ ਨਾਲ ਐਂ ਵਤੀਰਾ ਕਰਦਾ ਜਿਵੇਂ ਬਹੁਤ ਵੱਡੀ ਕੋਈ ਜਾਂ ਤਾਂ ਇਹਨੇ ਕੋਈ ਆਜ਼ਾਦੀ ਘੁਲਾਟੀਆ ਹੁੰਦੀ ਆ ਜਾਂ ਫਿਰ ਕੋਈ ਬਹੁਤ ਵੱਡੀ ਰਾਜਨੇਤਾ ਹੁੰਦੀ ਆ। ਮਨ ਚ ਆਈ ਇਹਨੂੰ ਬੈਰਕ ਮਿਲ ਜਾਂਦੀ ਆ, ਬੈਰਕ ਬਦਲਦੀ ਆ, ਜਦੋਂ ਕੋਈ ਹੋਰ ਚੀਜ਼ ਕਹਿੰਦੀ ਐਸ਼ੋ ਆਰਾਮ ਦੀ, ਉਹ ਇਹਦੇ ਲਈ ਮੁਹੱਈਆ ਹੋ ਜਾਂਦੀ ਹੈ। ਇਸ ਕਰਕੇ ਬਾਪ ਮੁੰਡੇ ਦਾ gurwindersingh ਦਾ ਬੜਾ ਦੁਖੀ ਹੈ ਕਿ ਸਾਡਾ ਪੁੱਤ ਮਾਰ ਕੇ ਹੁਣ ਇਹ ਆਪ ਇਹ ਗੁੱਡ ਸ਼ਰਲੇ ਉਡਾਉਂਦੀ ਹੈ, ਇਹਨੂੰ ਸਖਤ ਕਿਉਂ ਨਹੀਂ ਰੱਖਿਆ ਜਾਂਦਾ। ਤੁਹਾਨੂੰ ਦੱਸ ਦਿੰਦੇ ਆ, ਮਹੀਪਿੰਦਰ ਸਿੰਘ ਸੇਖੋਂ ਨੇ ਕਿਹਾ ਕਿ ਅੰਗਰੇਜ਼ਾਂ ਦੇ ਟਾਈਮ ਕਾਲੇ ਪਾਣੀ 'ਚ ਤਾਂ ਭੇਜਿਆ ਜਾਂਦਾ ਸੀ ਗੁਨਾਹ ਕਰਨ ਵਾਲਾ, ਤਾਂ ਕਿ ਉਹਨੂੰ ਅਹਿਸਾਸ ਹੋਵੇ ਕਿ ਉਹਨੇ ਕਿੱਡੀ ਗਲਤੀ ਕੀਤੀ ਹੈ, ਤਾਂ ਕਿ ਜਿਹੜਾ ਵੇਖੇ ਉਹ ਵੀ ਸੋਚੇ ਕਿ ਕਿੱਡੀ ਗਲਤੀ ਕਰਨ ਦਾ ਆਖਰ ਨਤੀਜਾ ਕੀ ਨਿਕਲਦਾ। ਪਰ ਰੁਪਿੰਦਰ ਦੇ ਨਾਲ ਵੱਖਰੀ ਚੀਜ਼ ਹੋ ਰਹੀ ਹੈ। ਉਹਨਾਂ ਨੇ ਆਖਿਆ ਕਿ ਉਹ ਆਪਣੇ ਪ੍ਰੇਮੀ ਦੇ ਨਾਲ ਮਿਲਣ ਲਈ ਬੜੀ ਉਤਾਵਲੀ ਆ। ਇਸ ਘਟੀਆ ਔਰਤ ਨੂੰ ਭੋਰਾ ਸ਼ਰਮ ਨਹੀਂ ਕਿ ਤੂੰ ਇੰਨੀਆਂ ਜੱਗ ਨੇ ਤੈਨੂੰ ਲਾਹਨਤਾਂ ਪਾਈਆਂ, ਐਡੇ ਤੂੰ ਆਪਦੇ ਮਾਂ ਪਿਓ ਦੀ ਕਿਰਕਰੀ ਕਰਵਾਤੀ, ਉਹ ਵਿਚਾਰੇ ਆਪਦੀ ਸਫਾਈਆਂ ਪੇਸ਼ ਕਰ ਰਹੇ ਆ। ਪਰ ਇਹ ਐਡੀ ਘਟੀਆ ਔਰਤ ਆ ਜਿਹੜੀ ਚਿਹਰੇ ਤੋਂ ਬੜੀ ਤੁਹਾਨੂੰ ਲੱਗਦੀ ਹੋਊਗੀ ਕਿ ਸ਼ਰੀਫ ਆ, ਪਰ ਵੇਖੋ ਕਰਤੂਤਾਂ ਇਹਦੀਆਂ ਕਿੱਡੀਆਂ ਭੈੜੀਆਂ।
ਕਰਤੂਤਾਂ ਏਡੀਆਂ ਭੈੜੀਆਂ। ਹੁਣ ਇਹ ਚੀਜ਼ ਦੇ ਉੱਤੇ ਸਵਾਲ ਉੱਠ ਰਹੇ ਆ, ਕਿਉਂਕਿ ਜਿਹੜਾ ਇਹਦਾ ਪ੍ਰੇਮੀ ਆ ਹਰਕਮਲਪ੍ਰੀਤ ਸਿੰਘ, ਉਹਦੇ ਨਾਲ ਤਸਕਰਾਂ ਦੇ ਸਬੰਧ ਆ, ਕਿ ਇਹਦੇ ਵੀ ਤਸਕਰਾਂ ਦੇ ਨਾਲ ਕਿਤੇ ਸਬੰਧ ਤਾਂ ਨਹੀਂ ਸੀ? ਇਸ ਚੀਜ਼ ਦੀ ਜਾਂਚ ਹੋ ਰਹੀ ਹੈ, ਕਿਉਂਕਿ ਇਹਨੂੰ ਜਿੰਨੀ ਮਾਂ ਪਿਓ ਨੇ ਇਹਦੇ ਪਿੱਛੇ ਪੁਸ਼ਤ ਪਨਾਹੀ ਕਰਨੀ ਬੰਦ ਕਰਤੀ ਤੇ ਇਹਨੂੰ ਪੈਸਾ ਧੇਲਾ ਕੌਣ ਦੇ ਰਿਹਾ, ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ। ਤੁਹਾਨੂੰ ਦੱਸ ਦਿੰਦੇ।